ਭਾਈ ਬਹਿਲੋ ਜੀ ਫਫੜੇ ਪਿੰਡ ਦੇ ਰਹਿਣ ਵਾਲੇ ਨੇ। ਪਿੰਡ ਦੇ ਲੋਕ ਭਾਈ ਬਹਿਲੋ ਜੀ ਦਾ ਬੜਾ ਸਤਿਕਾਰ ਕਰਦੇ ਨੇ, ਭਾਈ ਬਹਿਲੋ ਦੇ ਨਾਲ ਬੜਾ ਪ੍ਰੇਮ ਕਰਦੇ ਨੇ। ਫਫੜੇ ਪਿੰਡ ਦੇ ਵਿੱਚ ਭਾਈ ਬਹਿਲੋ ਦਾ ਨਾਮ ਬਣਿਆ ਹੋਇਆ ਹੈ। ਭਾਈ ਬਹਿਲੋ ਜੀ ਸਖੀ ਸਰਵਰ ਦੀ ਪੂਜਾ ਕਰਦੇ, ਪੀਰਾਂ ਦੀ ਪੂਜਾ ਕਰਿਆ ਕਰਨ। ਪਰ ਜਿਹੜੇ ਆਨੰਦ ਦੀ ਭਾਲ ਵਿੱਚ ਹੈ, ਜਿਹੜਾ ਆਨੰਦ ਉਹਨਾਂ ਨੂੰ ਚਾਹੀਦਾ ਹੈ, ਉਹ ਆਨੰਦ ਕਿਤੋਂ ਵੀ ਪ੍ਰਾਪਤ ਨਾ ਹੋਇਆ। ਜਿੱਥੇ ਭਾਈ ਬਹਿਲੋ ਦਾ ਮਨ ਦੁਖੀ ਰਹਿੰਦਾ, ਉੱਥੇ ਤਨ ਵੀ ਦੁਖੀ ਹੈ। ਤਨ ਨੂੰ ਰੋਗ ਉਦੋਂ ਪੈਦਾ ਹੁੰਦੇ ਨੇ ਜਦੋਂ ਮਨੁੱਖ ਦਾ ਮਨ ਦੁਖੀ ਹੋਵੇ। ਜੇ ਆਤਮਿਕ ਤੌਰ ਤੇ ਮਨੁੱਖ ਸੁਖੀ ਰਹਿਣਾ, ਫਿਰ ਤਨ ਨੂੰ ਰੋਗ ਨਹੀਂ ਲੱਗਦਾ। ਤਨ ਰੋਗੀ ਉਦੋਂ ਹੁੰਦਾ ਹੈ ਜਦੋਂ ਮਨੁੱਖ ਆਤਮਿਕ ਤੌਰ ਤੇ ਦੁਖੀ ਹੋਵੇ, ਡਿਪਰੈਸ਼ਨ ਦੇ ਵਿੱਚ ਹੋਵੇ, ਸੋਚਾਂ ਹੀ ਸੋਚੀ ਜਾਂਦਾ ਹੈ। ਉਦੋਂ ਆਪਣੇ ਆਪ ਨੂੰ ਰੋਗ ਲਾ ਲੈਂਦਾ ਹੈ, ਕਿਸੇ ਨਾ ਕਿਸੇ ਪੱਖੋਂ ਸਰੀਰਕ ਪੱਖੋਂ ਦੁਖੀ ਹੋ ਜਾਂਦਾ। ਭਾਈ ਬਹਿਲੋ ਜੀ ਸਖੀ ਸਰਵਰ ਦੀ ਪੂਜਾ ਕਰਦੇ, ਪੀਰਾਂ ਨੂੰ ਪੂਜਦੇ ਹੈ। ਛੇ ਮਹੀਨਿਆਂ ਬਾਅਦ ਸਖੀ ਸਰਵਰ ਦੇ ਸੰਗ ਲੈ ਕੇ ਜਾਇਆ ਕਰਨ। ਸਿਰ ਘੁਮਾਇਆ ਕਰਨ ਜਾ ਕੇ ਸਖੀ ਸਰਵਰ ਦੀ ਚੌਂਕੀਆਂ ਭਰਿਆ ਕਰਨ। ਇੱਕ ਦਿਨ ਭਾਈ ਬਹਿਲੋ ਜੀ ਦੇ ਕੰਨਾਂ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਦੀ ਮਹਿਮਾ, ਸਤਿਗੁਰ ਦੀ ਵਡਿਆਈ ਕੰਨਾਂ ਦੇ ਵਿੱਚ ਪਈ। ਜਦੋਂ ਪਾਤਸ਼ਾਹ ਦੀ ਵਡਿਆਈ ਸੁਣੀ, ਕਿਉਂਕਿ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਸਿੱਖ ਬਣ ਰਹੇ ਨੇ, ਗੁਰੂ ਨਾਨਕ ਦੇ ਘਰ ਦੇ ਨਾਲ ਜੁੜ ਰਹੇ ਨੇ, ਸੱਚ ਦੇ ਨਾਲ ਸੰਬੰਧ ਬਣਾ ਰਹੇ ਨੇ।
ਭਾਈ ਬਹਿਲੋ ਮਨ ਹੀ ਮਨ ਸੋਚਦਾ ਵੀ ਮਨਾ, ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਹੋਰਾਂ ਦੀ ਪੂਜਾ ਛੱਡ ਗੁਰੂ ਨਾਨਕ ਦੇ ਘਰ ਨੂੰ ਪੂਜ ਰਹੇ ਨੇ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਨਾਲ ਜੁੜ ਰਹੇ ਨੇ, ਤੇ ਮੈਂ ਸੁਣਿਆ ਵੀ ਉੱਥੋਂ ਕੱਲੇ ਤਨ ਦੇ ਰੋਗ ਨਹੀਂ, ਮਨ ਦੇ ਰੋਗ ਵੀ ਦੂਰ ਹੋ ਜਾਂਦੇ। ਮਨ ਹੀ ਮਨ ਭਾਈ ਬਹਿਲੋ ਜੀ ਸੋਚਦੇ ਆ ਵੀ ਮੈਂ ਤੇ ਸੁਣਦਾ ਵੀ ਉੱਥੋਂ ਜੋ ਮੰਗੀਏ ਸੋ ਮਿਲ ਜਾਂਦਾ ਹੈ, ਕਿਉਂ ਨਾ ਆਪਾਂ ਵੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਚੱਲੀਏ, ਜਾ ਕੇ ਬੇਨਤੀ ਕਰੀਏ। ਫਿਰ ਸੋਚਦਾ ਵੀ ਮੈਂ ਫਫੜੇ ਪਿੰਡ ਦੇ ਵਿੱਚ ਰਹਿਣਾ ਤੇ ਇੱਥੋਂ ਦੇ ਲੋਕ ਸਖੀ ਸਰਵਰ ਦੀ ਪੂਜਾ ਕਰਦੇ ਤੇ ਮੈਂ ਉਹਨਾਂ ਦਾ ਆਗੂ ਹਾਂ, ਤੇ ਜੇ ਆਗੂ ਹੋ ਕੇ ਮੈਂ ਚਲਾ ਗਿਆ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਤੇ ਨਿਰਾਦਰੀ ਹੋ ਜਾਣੀ ਹੈ, ਮੇਰਾ ਤੇ ਨਿਰਾਦਰ ਹੋ ਜਾਣਾ ਹੈ। ਰੋਜ਼ ਸੋਚਦਾ ਹੈ, ਆਪੇ ਬਣਾ ਲੈਂਦਾ ਤੇ ਆਪੇ ਹੀ ਢਾਹ ਲੈਂਦਾ। ਇੱਕ ਦਿਨ ਭਾਈ ਬਹਿਲੋ ਜੀ ਨਗਰ ਦੀ ਸੰਗਤ, ਆਸੇ-ਪਾਸੇ ਪਿੰਡਾਂ ਦੀ ਸੰਗਤ ਲੈ ਕੇ ਜਾ ਰਹੇ ਨੇ। ਰਸਤੇ ਵਿੱਚ ਭਾਈ ਬਹਿਲੋ ਜੀ ਸੰਗਤ ਨੂੰ ਕਹਿੰਦੇ ਆ ਵੀ ਤੁਸੀਂ ਪਹੁੰਚੋ, ਮੈਂ ਥੋੜਾ ਸਮੇਂ ਦੇ ਵਿੱਚ ਆਉਣਾ ਹੈ, ਮੈਂ ਕਿਸੇ ਨੂੰ ਮਿਲ ਕੇ ਆਉਣਾ ਹੈ। ਹੁਣ ਜਿਹੜੇ ਭਾਈ ਬਹਿਲੋ ਜੀ ਨਾਲ ਜਾਂਦੇ ਸੀ, ਉਹ ਭਾਈ ਬਹਿਲੋ ਨੂੰ ਪੀਰਾਂ ਦੇ ਵਾਂਗ ਪੂਜਿਆ ਕਰਨ, ਜੋ ਕਹਿ ਦਿੰਦੇ ਸੀ ਬਸ ਉਹੀ ਸੱਚ ਹੈ, ਉਹੀ ਮੰਨ ਜਾਂਦੇ ਸੀ। ਭਾਈ ਬਹਿਲੋ ਦੇ ਨਾਲ ਜਾਣ ਵਾਲੇ ਲੋਕਾਂ ਨੇ ਕਿਹਾ ਵੀ ਭਾਈ ਜੀ ਠੀਕ ਹੈ, ਅਸੀਂ ਚਲੇ ਜਾਂਦੇ ਹਾਂ, ਪਰ ਜਲਦੀ ਦੇ ਨਾਲ ਤੁਸੀਂ ਪਹੁੰਚ ਜਾਇਓ। ਭਾਈ ਬਹਿਲੋ ਆਪਣੇ ਸੰਗੀ ਸਾਥੀਆਂ ਨੂੰ ਛੱਡ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚ ਗਏ।
ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਜਾ ਸੀਸ ਨਵਾਇਆ। ਪਾਤਸ਼ਾਹ ਜੀ ਸੰਗਤ ਦੇ ਨਾਲ ਬਚਨ ਬਿਲਾਸ ਕਰ ਰਹੇ ਨੇ। ਅੰਮ੍ਰਿਤਸਰ ਸਾਹਿਬ ਦੇ ਸਰੋਵਰ ਦੀ ਸੇਵਾ ਹੋ ਰਹੀ ਹੈ, ਕਾਰ ਸੇਵਾ ਚੱਲ ਰਹੀ ਹੈ। ਭਾਈ ਬਹਿਲੋ ਜੀ ਇੰਨੇ ਕੁ ਪ੍ਰਭਾਵਿਤ ਹੋਏ, ਉਹ ਸਭ ਕੁਝ ਹੀ ਭੁੱਲ ਗਏ। ਉਹਨਾਂ ਨੂੰ ਚੇਤੇ ਨਾ ਰਿਹਾ ਉਹਨਾਂ ਉਹ ਆਏ ਕਿੱਥੋਂ ਨੇ ਤੇ ਜਾ ਕਿੱਥੇ ਰਹੇ ਆ ਤੇ ਪਹੁੰਚ ਕਿੱਥੇ ਗਏ। ਉਹ ਮਹਾਰਾਜ ਦੀ ਸੇਵਾ ਦੇ ਵਿੱਚ ਲੱਗ ਗਏ। ਸੰਗੀ ਸਾਥੀਆਂ ਨੇ ਬੜਾ ਉਡੀਕਿਆ, ਬੜੀ ਉਡੀਕ ਕੀਤੀ, ਭਾਈ ਬਹਿਲੋ ਜੀ ਪਹੁੰਚੇ ਨਾ। ਉਹ ਵਾਪਸ ਆਪਣੇ ਨਗਰ ਦੇ ਵਿੱਚ ਵੀ ਆ ਗਏ, ਪਰ ਭਾਈ ਬਹਿਲੋ ਜੀ ਨਗਰ ਦੇ ਵਿੱਚ ਵੀ ਨਹੀਂ। ਹੁਣ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਰਹਿ ਕੇ ਭਾਈ ਬਹਿਲੋ ਜੀ ਸੇਵਾ ਕਰ ਰਹੇ ਨੇ ਤੇ ਇੱਕ ਦਿਨ ਰਾਜ ਮਿਸਤਰੀ ਨੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਬੇਨਤੀ ਕੀਤੀ, ਪਾਤਸ਼ਾਹ ਪਾਣੀ ਦੇ ਵਿੱਚ ਜਿਹੜੀ ਇੱਟ ਖੁਰੇ ਨਾ, ਇਹੋ ਜਿਹੀ ਇੱਟ ਤਿਆਰ ਕਰਨੀ ਹੈ, ਇਹੋ ਜਿਹੀ ਇੱਟ ਬਣਾਉਣੀ ਹੈ ਜਿਹੜੀ ਪਾਣੀ ਵਿੱਚ ਖੁਰੇ ਨਾ, ਖਰਾਬ ਨਾ ਹੋਵੇ। ਤੇ ਪਾਤਸ਼ਾਹ ਨੇ ਕਿਹਾ, ਬਣਾਓ ਭਾਈ। ਤੇ ਉਹ ਰਾਜ ਮਿਸਤਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਕਹਿੰਦਾ, ਪਾਤਸ਼ਾਹ ਇਹੋ ਜਿਹੀ ਇੱਟ ਬਣਾਉਣ ਵਾਸਤੇ ਮੈਲੇ ਦੀ ਲੋੜ ਆ। ਮੈਲੇ ਤੋਂ ਭਾਵ ਕੂੜੇ ਦੀ ਲੋੜ ਆ। ਪਾਤਸ਼ਾਹ ਕਹਿੰਦੇ, ਭਾਈ ਮੈਲਾ ਇਕੱਠਾ ਕਰੋ ਫਿਰ। ਹੁਣ ਇਹ ਗੱਲ ਭਾਈ ਬਹਿਲੋ ਦੇ ਕੰਨਾਂ ਦੇ ਵਿੱਚ ਪੈ ਗਈ। ਭਾਈ ਬਹਿਲੋ ਨੇ ਆਪਣਾ ਗੱਡਾ ਹੱਕਿਆ, ਮੈਲਾ ਇਕੱਠਾ ਕਰਨ ਲੱਗ ਪਏ ਹੱਥਾਂ ਦੇ ਨਾਲ। ਜਿੰਨੀ ਲੋੜ ਸੀ ਨਾ ਇੱਟਾਂ ਪਕਾਉਣ ਵਾਸਤੇ ਮੈਲੇ ਦੀ, ਭਾਈ ਬਹਿਲੋ ਨੇ ਇਕੱਲੇ ਨੇ ਇਕੱਠਿਆਂ ਕਰਤੇ, ਇਕੱਲੇ ਨੇ। ਹੁਣ ਜਦੋਂ ਇੱਟਾਂ ਪੱਕ ਕੇ ਤਿਆਰ ਹੋਈਆਂ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਿੱਖਾਂ ਨੂੰ ਪੁੱਛਦੇ ਨੇ, ਭਾਈ ਮੈਲਾ ਕਿੱਥੋਂ ਇਕੱਠਾ ਕੀਤਾ ਹੈ, ਕਿੱਥੋਂ ਲੈ ਕੇ ਆਏ ਹੋ? ਸੰਗਤ ਨੇ ਕਿਹਾ, ਪਾਤਸ਼ਾਹ ਸਾਨੂੰ ਤੇ ਜਾਣ ਦੀ ਲੋੜ ਹੀ ਨਾ ਪਈ, ਅਸੀਂ ਤੇ ਕੋਈ ਵੀ ਮੈਲਾ ਇਕੱਠਾ ਕਰਨ ਵਾਸਤੇ ਨਹੀਂ ਗਏ, ਪਰ ਮਹਾਰਾਜ ਇੱਥੇ ਇੱਕ ਸਿੱਖ ਆਇਆ ਤੁਹਾਡਾ ਜੋ ਬੜੀ ਸੇਵਾ ਕਰਦਾ। ਜਿਸ ਦਿਨ ਤੋਂ ਆਇਆ ਹੈ ਬਸ ਸੇਵਾ ਹੀ ਕਰੀ ਜਾਂਦਾ ਹੈ, ਵਿਹਲਾ ਬਹਿੰਦਾ ਹੀ ਨਹੀਂ ਆ। ਪਾਤਸ਼ਾਹ ਕਹਿੰਦੇ ਕੌਣ ਹੈ? ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਸਿੱਖਾਂ ਨੇ ਦੱਸਿਆ, ਪਾਤਸ਼ਾਹ ਭਾਈ ਬਹਿਲੋ ਜੀ ਹੈ, ਉਹ ਆਪਣਾ ਪਿੰਡ ਫਫੜੇ ਦੱਸਦੇ ਹੈ। ਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਭਾਈ ਬਹਿਲੋ ਨੂੰ ਬੁਲਾਉਂਦੇ ਹੈ। ਸਿੱਖ ਭਾਈ ਬਹਿਲੋ ਨੂੰ ਆਵਾਜ਼ ਦਿੰਦੇ ਹੈ, ਭਾਈ ਬਹਿਲੋ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਬੁਲਾਇਆ। ਜਦੋਂ ਪਾਤਸ਼ਾਹ ਨੇ ਬੁਲਾਇਆ ਤੇ ਭਾਈ ਬਹਿਲੋ ਬੜਾ ਖੁਸ਼ ਹੋਇਆ, ਮਨ ਆਨੰਦ ਵਿੱਚ ਆ ਗਿਆ, ਖੁਸ਼ੀ ਸੰਭਾਲੀ ਨਹੀਂ ਜਾਂਦੀ ਭਾਈ ਬਹਿਲੋ ਤੇ ਵੀ ਮਹਾਰਾਜ ਨੇ ਮੈਨੂੰ ਬੁਲਾਇਆ। ਭਾਈ ਬਹਿਲੋ ਜੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਚਰਨਾਂ 'ਚ ਬਹੁਤ ਪਹੁੰਚ ਸੀਸ ਨਿਵਾ ਕੇ ਹੱਥ ਜੋੜ ਖੜ੍ਹੇ, ਪਾਤਸ਼ਾਹ ਤੁਸੀਂ ਬੁਲਾਇਆ ਸੀ। ਪਾਤਸ਼ਾਹ ਨੇ ਕਿਹਾ, ਭਾਈ ਬਹਿਲੋ ਤੇਰੀ ਸੇਵਾ ਪ੍ਰਵਾਨ ਹੋਈ। ਭਾਈ ਬਹਿਲੋ ਸਭ ਤੋਂ ਪਹਿਲੋਂ ਮੰਗੋ ਕੀ ਮੰਗਦੇ ਹੋ? ਪਾਤਸ਼ਾਹ ਤੁਸੀਂ ਸਭ ਤੋਂ ਪਹਿਲੋਂ ਕਹਿ ਦਿੱਤਾ, ਹੁਣ ਮੰਗਣ ਨੂੰ ਪਿੱਛੇ ਰਹਿ ਕੀ ਗਿਆ ਮਹਾਰਾਜ, ਸਭ ਕੁਝ ਤੇ ਦੇ ਦਿੱਤਾ। ਭਾਈ ਬਹਿਲੋ ਸਭ ਤੋਂ ਪਹਿਲੋਂ ਵੀ ਸਭ ਤੋਂ ਪਹਿਲਾਂ ਹੀ ਤੁਸੀਂ ਮੇਰੀ ਮਨ ਦੀ ਆਸ ਪੂਰੀ ਕਰਨੀ ਹੈ, ਸਭ ਤੋਂ ਪਹਿਲਾਂ ਮੈਨੂੰ ਦੇਣਾ, ਮੈਨੂੰ ਤੇ ਮੰਗਣ ਦੀ ਲੋੜ ਹੀ ਨਹੀਂ। ਸਿੱਖ ਹੈਰਾਨ ਹੋ ਗਏ ਵੀ ਇੰਨੀ ਸੇਵਾ ਸਾਨੂੰ ਵੀ ਕਰ ਲੈਣੀ ਚਾਹੀਦੀ ਸੀ। ਮਹਾਰਾਜ ਨੇ ਭਾਈ ਬਹਿਲੋ ਨੂੰ ਸਭ ਤੋਂ ਪਹਿਲਾਂ ਕਿਹਾ ਵੀ ਸਭ ਤੋਂ ਪਹਿਲਾਂ ਇਹਨੂੰ ਜੋ ਇਹ ਮੰਗੇਗਾ ਸਭ ਤੋਂ ਪਹਿਲਾਂ ਇਹਦੀ ਆਸ ਪੂਰੀ ਹੋਏਗੀ। ਸਾਨੂੰ ਵੀ ਸੇਵਾ ਕਰ ਲੈਣੀ ਚਾਹੀਦੀ ਸੀ। ਪਾਤਸ਼ਾਹ ਮੈਂ ਕੀ ਮੰਗਾਂ, ਤੁਹਾਡਾ ਦਿੱਤਾ ਹੋਇਆ ਘਰ, ਜ਼ਮੀਨ, ਜਾਇਦਾਦ ਸਭ ਕੁਝ ਹੈ। ਅੱਜ ਅਸੀਂ ਇੱਕ ਹੋਰ ਬਖਸ਼ਿਸ਼ ਕਰਤੀ ਹੈ ਸਭ ਤੋਂ ਪਹਿਲਾਂ। ਪਾਤਸ਼ਾਹ ਹੁਣ ਤੇ ਕੁਝ ਮੰਗਣ ਨੂੰ ਰਹਿ ਹੀ ਨਹੀਂ ਗਿਆ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਭਾਈ ਬਹਿਲੋ ਜੀ ਕਹਿੰਦੇ, ਪਾਤਸ਼ਾਹ ਤੁਹਾਡੇ ਆਉਣ ਘਰ ਆਉਣ ਤੋਂ ਪਹਿਲਾਂ ਮੈਂ ਸਖੀ ਸਰਵਰ ਦੀ ਪੂਜਾ ਕਰਦਾ ਸੀ, ਤਨ ਰੋਗੀ ਹੋਇਆ ਪਿਆ ਸੀ, ਲੋਕਾਂ ਦੇ ਇਲਾਜ ਕਰਦਾ ਕਰਦਾ ਆਪਣੇ ਤਨ ਨੂੰ ਰੋਗ ਲਾ ਲਿਆ।
ਆਪਣਾ ਮਨ ਦੁਖੀ ਕੀਤਾ, ਤਨ ਦੁਖੀ ਕੀਤਾ। ਮੈਂ ਬੜੇ ਦੀਵੇ ਜਗਾਏ, ਬੜੀ ਪੂਜਾ ਕੀਤੀ, ਵਾਧੂ ਸੰਗਤ ਲੈ ਕੇ ਜਾਣੀ, ਪਰ ਪਾਤਸ਼ਾਹ ਨਾ ਤਨ ਦਾ ਰੋਗ ਹਟਿਆ ਤੇ ਨਾ ਮਨ ਦਾ। ਜਦੋਂ ਮੈਂ ਤੁਹਾਡੀ ਮਹਿਮਾ ਸੁਣੀ, ਆਸੇ-ਪਾਸੇ ਦੇ ਸਿੱਖ ਤੁਹਾਡੇ ਬਾਰੇ ਗੱਲਾਂ ਕਰਦੇ ਸੀ, ਪਾਤਸ਼ਾਹ ਮੈਂ ਬੜਾ ਸੋਚਦਾ ਹੁੰਦਾ ਸੀ ਵੀ ਤੁਹਾਡੇ ਚਰਨਾਂ ਦੇ ਵਿੱਚ ਜਾਵਾਂ। ਫਿਰ ਮੈਂ ਆਪਣੇ ਮਨ ਨੂੰ ਮਾਰ ਲੈਂਦਾ ਸੀ ਵੀ ਤੂੰ ਸਖੀ ਸਰਵਰ ਦੇ ਜਾਣ ਵਾਲਾ ਆਗੂ ਹੈ, ਲੋਕ ਫਫੜੇ ਪਿੰਡ ਦੇ ਲੋਕ ਤੇਰਾ ਬੜਾ ਸਤਿਕਾਰ ਕਰਦੇ ਹੈ, ਜੇ ਤੂੰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਚਰਨਾਂ 'ਚ ਪਹੁੰਚ ਗਿਆ ਤੇ ਲੋਕ ਤੇਰਾ ਨਿਰਾਦਰ ਕਰਨਗੇ। ਪਾਤਸ਼ਾਹ ਇੱਕ ਦਿਨ ਫਿਰ ਮੈਂ ਮਨ ਬਣਾ ਕੇ ਤੁਹਾਡੇ ਚਰਨਾਂ 'ਚ ਪਹੁੰਚ ਗਿਆ। ਪਾਤਸ਼ਾਹ ਨੇ ਕਿਹਾ, ਫਿਰ ਪਾਤਸ਼ਾਹ ਤੁਹਾਡੇ ਚਰਨਾਂ ਦੇ ਵਿੱਚ ਪਹੁੰਚਣ ਦੀ ਦੇਰ ਸੀ, ਮਨ ਦਾ ਰੋਗ ਤੇ ਹਟਣਾ ਸੀ, ਪਹਿਲਾਂ ਤਨ ਦਾ ਰੋਗ ਦੂਰ ਹੋਇਆ ਮੇਰਾ। ਜਿਹੜਾ ਰੋਗ ਕਦੇ ਕਿਸੇ ਵੈਦਾਂ ਪਾਸੋਂ, ਕਿਸੇ ਡਾਕਟਰਾਂ ਪਾਸੋਂ ਇਲਾਜ ਨਹੀਂ ਨਾ ਹੋਇਆ, ਉਹ ਰੋਗ ਪਾਤਸ਼ਾਹ ਤੁਸੀਂ ਮੇਰਾ ਦੂਰ ਕਰਤਾ। ਆਤਮਿਕ ਰੋਗ ਦੀ ਬਿਮਾਰੀ ਬੜੀ ਭੈੜੀ ਆ, ਇਹਦੀ ਕੋਈ ਦਵਾਈ ਨਹੀਂ ਆ, ਕੋਈ ਡਾਕਟਰ ਇਹਦਾ ਇਲਾਜ ਨਹੀਂ ਕਰ ਸਕਦਾ। ਜਿਹੜਾ ਮਨ ਦਾ ਰੋਗ ਹੈ, ਆਤਮਿਕ ਰੋਗ, ਇਹਦੀ ਕੋਈ ਦਵਾਈ ਨਹੀਂ, ਕੋਈ ਵੈਦ ਹਕੀਮ ਨਹੀਂ ਆ ਇਹਦਾ ਇਲਾਜ ਕਰ ਸਕਦਾ। ਇਹਦਾ ਇਲਾਜ ਕਰ ਸਕਦਾ ਤੇ ਮੇਰਾ ਗੁਰੂ ਕਰ ਸਕਦਾ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਭਾਈ ਬਹਿਲੋ ਦਾ ਪ੍ਰੇਮ, ਭਾਈ ਬਹਿਲੋ ਜੀ ਦੀ ਸੇਵਾ ਦੇਖ ਬੜੇ ਖੁਸ਼ ਹੋ ਰਹੇ ਨੇ, ਆਨੰਦ ਵਿੱਚ ਨੇ। ਅੱਜ ਭਾਈ ਬਹਿਲੋ ਨੂੰ ਭਾਈ ਬਹਿਲੋ ਸਭ ਤੋਂ ਪਹਿਲੋਂ ਕਹਿ ਕੇ ਮਹਾਰਾਜ ਨੇ ਨਿਵਾਜਿਆ। ਪਾਤਸ਼ਾਹ ਨੇ ਸਦਾ ਵਾਸਤੇ ਸਿੱਖੀ ਭਾਈ ਬਹਿਲੋ ਨੂੰ ਦਿੱਤੀ। ਭਾਈ ਬਹਿਲੋ ਦੀ ਜ਼ਿੰਮੇਵਾਰੀ ਲਾਈ ਵੀ ਤੁਸੀਂ ਸਿੱਖੀ ਦਾ ਪ੍ਰਚਾਰ ਕਰੋ, ਤੇ ਭਾਈ ਬਹਿਲੋ ਜੀ ਸਿੱਖੀ ਦਾ ਪ੍ਰਚਾਰ ਕਰਦੇ ਫਰੀਦਕੋਟ ਏਰੀਏ ਦੇ ਵਿੱਚ।
ਮਾਨਸਾ ਏਰੀਏ ਦੇ ਵਿੱਚ ਭਾਈ ਬਹਿਲੋ ਜੀ ਸਿੱਖੀ ਦਾ ਪ੍ਰਚਾਰ ਕਰਿਆ ਕਰਨ। ਲੋਕ ਭਾਈ ਬਹਿਲੋ ਤੋਂ ਇੰਨੇ ਕੁ ਪ੍ਰਭਾਵਿਤ ਹੁੰਦੇ, ਗੁਰੂ ਦਾ ਰੂਪ ਜਾਣ ਕੇ ਉਹਨਾਂ ਦਾ ਸਤਿਕਾਰ ਕਰਿਆ ਕਰਦੇ। ਗੁਰੂ ਮੇਰਾ ਅਜਿਹਾ ਹੈ। ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ, ਜੇ ਤੂੰ ਮੇਰਾ ਬਣ ਜਾਏ ਤੇ ਸਾਰੀ ਦੁਨੀਆ ਮੈਂ ਤੇਰੀ ਝੋਲੀ 'ਚ ਪਾ ਸਕਦਾ। ਖੁਦਾ ਨੇ ਬਾਬੇ ਫਰੀਦ ਨੂੰ ਕਿਹਾ, ਫਰੀਦਾ ਜੇ ਤੂੰ ਮੇਰਾ ਬਣ ਜੇ ਨਾ ਤੇ ਇਹ ਦੁਨੀਆ ਮੈਂ ਤੇਰੀ ਝੋਲੀ 'ਚ ਪਾ ਸਕਦਾ ਹੈ। ਤੇ ਭਾਈ ਬਹਿਲੋ ਜਦੋਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਹੋਏ, ਪਾਤਸ਼ਾਹ ਨੇ ਐਸੀ ਕਿਰਪਾ ਕੀਤੀ, ਐਸੀ ਵਡਿਆਈ ਬਖਸ਼ਿਸ਼ ਕੀਤੀ ਮਹਾਰਾਜ ਨੇ, ਸਦਾ ਵਾਸਤੇ।